ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਡੱਬਵਾਲੀ ਮੰਡੀ। ਡੱਬਵਾਲੀ ਮੰਡੀ ਤੇ ਦੇਖੋ ਬਈ, ਸਾਰੇ ਕਾਟੂ ਮਾਲ 'ਚ ਇਹ ਪਸ਼ੂ ਖੜੇ ਹੈਗੇ। ਇਹ ਪਾਪ ਤੋਂ ਬਚੋ ਬਈ ਜਿੰਨਾ ਹੀ ਬਚਿਆ ਜਾਂਦਾ। ਆਪਾਂ ਚੰਦ ਪੈਸਿਆਂ ਦੀ ਖਾਤਰ ਆਪਾਂ ਚੰਗੇ ਪਸ਼ੂ ਵੇਚ ਦਿੰਦੇ ਹਾਂ। ਦੱਸੋ ਬਈ, ਇਹ ਮੱਝ 'ਚ ਦੱਸੋ ਝੋਟੀ 'ਚ ਕੀ ਕਮੀ ਹੈ ਬਈ? ਪੂਰੀ ਗੋਲ ਸਿੰਗ ਦੀ ਝੋਟੀ ਹੈਗੀ, ਬਾਂਦੀ ਠਾਂਦੀ ਹੈ, ਚੰਗਾ ਕੱਦ ਕਾਠ ਆ। ਦੱਸੋ ਬਈ ਕੀ ਹੈਗੀ ਆ ਕਮੀ ਕੋਈ ਲੱਗਦੀ ਹੈ ਤੁਹਾਨੂੰ? ਆਹ ਦੇਖੋ, ਆਹ ਮੱਝ ਚੈੱਕ ਕਰੋ, ਇਹ ਵੀ ਗੋਲ ਸਿੰਗੀ ਦੀ ਹੈ।
ਨਹੀਂ ਕਿੱਥੇ ਲੱਗਦੀ ਆ, ਮੈਨੂੰ ਪੁੱਛਦੇ ਹੁੰਦੇ ਲੋਕ, ਮੈਂ ਦੱਸ ਦੇ।
ਠੀਕ ਹੈ, ਆਪਾਂ 2 ਰੁਪਈਆਂ ਦੀ ਖਾਤਰ ਆਪਾਂ ਕਾਟੂ ਮਾਲ 'ਚ ਭੇਜ ਦਿੰਦੇ ਆ ਬਈ ਪਸ਼ੂ।
ਆਹੀ ਮੱਝਾਂ ਆਉਂਦੀਆਂ ਕਿ ਕਿਵੇਂ ਆਉਂਦੀਆਂ?
ਆਹ ਦੇਖੋ, ਆਹ ਕੱਟਾ ਖੜਾ ਗਾ। ਇਹ ਪਾਪ ਨਾ ਕਰੋ, ਕਿਉਂ ਪੰਜਾਬ 'ਚ ਇੰਨੇ ਚੰਗੇ ਚੰਗੇ ਪਸ਼ੂ ਆ। ਦੇਖੋ ਬਈ, ਆਹ ਕੱਟਾ ਗੋਲ ਸਿੰਗੀ ਦਾ, ਚੰਗੀ ਬੇਲ ਆ। ਠੀਕ ਆ ਬਈ, ਆਹ ਦੇਖੋ, ਆਹ ਝੋਟੀ ਖੜੀ ਆ, ਕਿੱਡੀ ਵਧੀਆ ਝੋਟੀ ਆ, ਪੂਰੀ ਗੋਲ ਸਿੰਗੀ ਝੋਟੀ ਆ, ਚੰਗਾ ਕੱਦ ਕਾਠ ਆ। ਬਚ ਲਓ ਬਾਈ ਜਿੰਨਾ ਬਚਦਾ ਇਹ ਕੰਮ ਤੋਂ। ਆਪਾਂ ਚੰਦ ਪੈਸਿਆਂ ਦੀ ਖਾਤਰ ਪਸ਼ੂ ਕਾਟੂ ਮਾਲ 'ਚ ਵੇਚ ਦਿੰਦੇ ਹੈਗੇ। ਕਾਟੂ ਮਾਲ 'ਚ ਵੇਚਣ ਦੀ ਬਜਾਏ ਤੁਸੀਂ ਕਿਸੇ ਗਰੀਬ ਨੂੰ ਦਾਨ ਕਰਦਿਆ ਕਰੋ, ਸਾਂਭ ਤਾਂ ਲੈਂਦਾ ਉਹ, ਥੋਥੋਂ ਵਧੀਆ ਹੋ ਸਕਦਾ ਸੰਭਾਈ ਕਰ ਲਏ। ਆਹ ਦੇਖੋ, ਕੀ ਮਾੜੀ ਆ ਬਈ, ਹੈਗੀ ਕੋਈ ਕਮੀ ਇਹ 'ਚ? ਇਹ ਝੋਟੀ 'ਚ ਇਹ ਕੋਈ ਕਮੀ? ਆਹ ਦੇਖੋ, ਪੂਰੇ ਟੌਪ ਦੇ ਪਸ਼ੂ ਖੜੇ ਆ। ਆਹ ਦੇਖੋ, ਆਹ ਮੱਝ ਖੜੀ ਹੈਗੀ, ਇਹ ਵੀ ਚੰਗੀ ਆ। ਕੱਟੇ ਖੜੇ ਆ, ਕੱਟੀਆਂ ਖੜੀਆਂ ਕਾਟੂ ਮਾਲ 'ਚ। ਇਹ ਦੇਖੋ ਬਈ, ਇਧਰ ਕਿੰਨੇ ਪਸ਼ੂ ਆਏ ਖੜੇ ਕਾਟੂ ਮਾਲ 'ਚ। ਇਹ ਪਾਪ ਤੋਂ ਬਚ ਲਓ ਬਈ ਜਿੰਨਾ ਬਚੀਦਾ। ਆਪਣੇ ਪੰਜਾਬ 'ਚ ਇੰਨੇ ਚੰਗੇ ਪਸ਼ੂ ਆ, ਠੀਕ ਆ, ਆਪਣੇ ਬੰਦੇ ਪੂਰੇ ਕਿਰਤੀ ਆ। ਕਿਰਤ ਕਰ ਲਓ ਬਈ, ਬਾਹਰ ਜਾਣ ਦਾ ਡੱਕਾ ਫਾਇਦਾ ਨਹੀਂ, ਇੱਥੇ ਕਿਰਤ ਕਰੋ, ਚੰਗੀ ਕਮਾਈ ਆ ਦੁੱਧ ਦੇ ਕੰਮ 'ਚ। ਅੱਜ ਕੱਲ੍ਹ ਆਪਾਂ ਨੂੰ ਆਪ ਨੂੰ ਹੀ ਪਤਾ ਦੁੱਧ ਦਾ ਰੇਟ ਕਿੱਥੋਂ ਦੀ ਕਿੱਥੇ ਵਗ ਗਿਆ। ਜੇ ਆਪਾਂ ਸਹੀ ਚੰਗੀ ਮਿਹਨਤ ਕਰਾਂਗੇ ਬਈ, ਆਪਾਂ ਨੂੰ ਐਡੇ ਐਡੇ ਚੰਗੇ ਪਸ਼ੂ ਦੇਖੋ ਜਿਹੜੇ ਕਾਟੂ ਮਾਲ 'ਚ ਵੇਚਣੇ ਪੈ ਜਾਂਦੇ ਆ ਬਈ। ਦੇਖੋ, ਆਹ ਲਓ, ਪੂਰੇ ਗੋਲ ਸਿੰਗੇ ਦੇ ਪਸ਼ੂ ਆਗੇ ਇਹ ਜਿਹੜੇ ਕਾਟੂ ਮਾਲ ਚੱਲੇ ਆ ਸਾਰੇ। ਨਾਲ ਨਾਲ ਤੁਹਾਨੂੰ ਮੈਂ ਹੋਰ ਵੀ ਦਿਖਾਉਣਾ ਪਸ਼ੂ, ਪਰਲੇ ਪਾਸੇ ਵੀ ਕਾਫੀ ਖੜੇ ਕਾਟੂ ਮਾਲ 'ਚ ਜਾਣ ਵਾਸਤੇ ਪਸ਼ੂ। ਲੈ ਕੱਟੇ ਕੱਟੀਆਂ ਕਿੰਨੇ ਖੜੇ ਆ ਬਈ। ਆਹ ਦੇਖੋ, ਆਹ ਕਿੱਡੀ ਸੋਹਣੀ ਕੱਟੀ ਬੈਠੀ ਆ ਥੱਲੇ ਗੋਲ ਸਿੰਗੀ ਦੀ। ਲੈ ਵੀ ਮਾਰੋ ਨਿਗਾਹ ਇੱਕ ਵਾਰੀ ਜ਼ਰੂਰ। ਆਹ ਦੇਖੋ ਜੀ,
ਕੋਈ ਦੇਖ ਲੈ, ਕੁੜੇ ਦੀ ਵੇਖ ਲੈ। ਕਿੰਨੇ ਲੈ ਫੜ।
ਲੈ ਆਹ ਦੇਖੋ ਬਈ, ਆਹ ਦੇਖੋ ਕਿੱਡੀ ਸੋਹਣੀ ਕੱਟੀ ਖੜੀ ਆ ਤੇਰਾ।
ਸਾਰ ਮੈਂ ਨਵੀਂ ਕਰਾਈ ਇਹਨੂੰ।
ਆਹ ਦੇਖੋ, ਬਚਾ ਲਓ ਬਈ ਜਿੰਨਾ ਬਚਾਇਆ ਜਾਂਦਾ ਪੰਜਾਬ ਦੇ ਪਸ਼ੂਆਂ ਨੂੰ ਬਈ, ਇਹ ਆਪਣੇ ਹੱਥ ਆਏ ਹੁਣ, ਕਿਉਂ ਆਪਾਂ 2 ਰੁਪਿਆਂ ਦੀ ਖਾਤਰ ਚੰਗੇ ਚੰਗੇ ਪਸ਼ੂ ਕੱਢ ਦਿੰਦੇ ਆ। ਆਹ ਦੇਖੋ ਕਿੰਨੀ ਸੋਹਣੀ ਝੋਟੀ ਆ ਇਹ। ਪਹਿਲਾਂ ਮੈਂ ਤੁਹਾਨੂੰ ਇਹ ਝੋਟੀ ਦੀ ਬੈਕ ਦਿਖਾਈ ਸੀ, ਹੁਣ ਅੱਗਾ ਦੇਖੋ ਝੋਟੀ ਦਾ, ਗੋਲ ਸਿੰਗੀ ਝੋਟੀ ਆ ਪੂਰੀ, ਠੀਕ ਆ। ਆਹ ਇੱਕ ਝੋਟੀ ਇੱਧਰ ਖੜੀ ਹੈਗੀ। ਲਓ ਬਈ, ਪੂਰੀਆਂ ਬੰਨ ਵਾਲੀਆਂ ਝੋਟੀਆਂ। ਇਹ ਕੱਟਾ ਖੜਾ ਇੱਧਰ ਗੋਲ ਸਿੰਗੀ ਦਾ ਬਾਈ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਕਮੈਂਟ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਬਾਈ, ਤਾਂ ਕਿ ਤੁਹਾਨੂੰ ਹਰੇਕ ਮੰਡੀ ਤੇ ਮੈਂ ਕਾਟੂ ਮਾਲ ਦੀ ਜ਼ਿਆਦਾ ਵੀਡੀਓ ਦਿਖਾਇਆ ਕਰਾਂ। ਇਹ ਆਪਣੀ ਮੰਨ ਕੇ ਚੱਲੋ ਪੰਜਾਬ ਵਾਸਤੇ ਮਿਸਾਲ ਪੈਦਾ ਹੋ ਸਕਦੀ ਜੇ ਆਪਾਂ ਇਹੋ ਜਿਹੇ ਪਸ਼ੂ ਬਚਾ ਲਈਏ, ਇਹ ਪਾਪ ਤੋਂ ਆਪਾਂ ਬਚ ਜਾਈਏ। ਇਹ ਦੇਖੋ, ਇਹ ਮੰਡੀ ਡੱਬਵਾਲੀ ਮੰਡੀ ਦੇ ਖੜੇ ਆਪਾਂ, ਹਰਿਆਣਾ ਤੇ ਪੰਜਾਬ ਦੇ ਬਿਲਕੁਲ ਬਾਰਡਰ ਤੇ ਮੰਡੀ ਆ ਇਹ, ਠੀਕ ਹੈ। ਜੇ ਆਪਾਂ ਮੰਡੀ ਦੀ ਗੱਲ ਕਰੀਏ, ਬਹੁਤ ਵਧੀਆ ਮੰਡੀ ਭਰੀ ਸੀ ਬਈ। ਜ਼ਿਆਦਾਤਰ ਆਪਣੇ ਚੈਨਲ ਤੇ ਸੌਦਿਆਂ ਦੀਆਂ ਜ਼ਿਆਦਾ ਵੀਡੀਓ ਹੁੰਦੀਆਂ, ਕਿਉਂ ਆਪਾਂ ਰਿਵਿਊ ਵਾਲੀਆਂ ਲੋਕਾਂ ਦੀਆਂ ਵੀਡੀਓ ਘੱਟ ਪਾਉਣੇ ਆ ਬਈ। ਅੱਜ ਚਲੋ ਮੈਂ ਕਿਹਾ ਚਲੋ ਨਾਲ ਨਾਲ ਕਾਟੂ ਵੀਡੀਓ ਜ਼ਰੂਰ ਦਿਖਾ ਕੇ ਮਾਲ ਦੀ, ਬਹੁਤ ਮਾਲ ਆ ਬਈ ਕਾਟੂ 'ਚ। ਧੰਨਵਾਦ ਬਾਈ ਜੀ, ਵੱਧ ਤੋਂ ਵੱਧ ਸ਼ੇਅਰ ਕਮੈਂਟ ਜ਼ਰੂਰ ਕਰੋ ਸਾਡੀ ਵੀਡੀਓ ਨੂੰ। ਆਹ ਬਾਈ ਦੋਨੇ ਕਾਟੂ ਮਾਲ 'ਚ ਬਾਈ ਜੀ। ਇਹ ਝੋਟੀ ਦੇਖ ਕੇ ਦੇਖੋ ਕਿੱਡੀ ਸੋਹਣੀ ਝੋਟੀ ਆ। ਇਹ ਝੋਟੀ ਖਰੀਦਣ ਵਾਸਤੇ ਆ ਗਏ ਬਾਈ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਸਰਸਾ ਖੇੜਾ ਤੋਂ।
ਸਰਸਾ ਖੇੜਾ ਤੋਂ। ਕਿਵੇਂ ਲੱਗੀ ਵੇ ਤੁਹਾਨੂੰ ਇਹ ਝੋਟੀ?
ਸੋਹਣੀ ਹੈ ਝੋਟੀ।
ਝੋਟੀ ਸੋਹਣੀ ਆ ਬਾਈ, ਕਹਿੰਦੇ ਸੋਹਣੀ ਝੋਟੀ। ਦੇਖੋ ਕਾਟੂ ਮਾਲ ਚ ਬਾਈ ਝੋਟੀ ਖਰੀਦਣ ਆਏ ਆ ਬਾਈ। ਇਹੋ ਜਿਹੇ ਬੰਦੇ ਹੀ ਪਏ ਆ ਵਿੱਚ ਜੋ ਕਿ ਪਸ਼ੂਆਂ ਦੀ ਜਾਨ ਬਚਾਉਣ ਵਾਸਤੇ ਵੀ ਆ ਜਾਂਦੇ ਆ ਬਾਈ। ਦੇਖੋ ਬਾਈ, ਬਹੁਤ ਸੋਹਣੇ ਪਸ਼ੂ ਆ ਜੋ ਵੀ ਕਾਟੂ ਮਾਲ 'ਚ ਜਾ ਰਹੇ ਆ। ਇਹ ਕੱਟੀ ਆ ਖੜੀ ਬਾਈ ਜੀ, ਪੂਰੀ ਬੰਨ ਵਾਲੀ ਕੱਟੀ ਆ, ਚੰਗੀ ਕੱਟੀ ਆ, ਠੀਕ ਆ। ਤੁਹਾਨੂੰ ਮੈਂ ਇਹ ਕੱਟੀ ਦਾ ਅੱਗਾ ਵੀ ਦਿਖਾਉਣਾ ਬਾਈ ਜੀ। ਆਹ ਦੇਖੋ ਬਾਈ, ਬਹੁਤ ਸੋਹਣੀ ਕੱਟੀ ਆ। ਪਹਿਲਾਂ ਤੁਹਾਨੂੰ ਇਹਦਾ ਪਿੱਛਾ ਦਿਖਾ ਸੀ, ਹੁਣ ਆਪਾਂ ਅੱਗੇ ਦਿਖਾ ਰਹੇ ਹਾਂ। ਚੰਗੀ ਕੱਟੀ ਆ, ਬੰਨ ਵਾਲੀ ਆ ਪੂਰੀ। ਇਹ ਬਚਾਅ ਕਰ ਲਓ ਬਾਈ ਜੀ ਜਿੰਨਾ ਹੋ ਸਕਦਾ। ਆਉਣ ਵਾਲੇ ਸਮਿਆਂ 'ਚ ਦੁੱਧ ਬਹੁਤ ਮਹਿੰਗਾ ਹੋ ਰਿਹਾ। ਜਿਹੜੇ ਵੀਰ ਬਾਹਰ ਜਾ ਰਹੇ ਆ ਇੰਨੇ ਇੰਨੇ ਪੈਸੇ ਲਾ ਕੇ ਬਾਈ ਜੀ, ਉਹ ਮਾਇਆ ਇਹ ਦੁੱਧ 'ਤੇ ਕੰਮ ਕਰ ਲੈਣ, ਵਧੀਆ ਵੀ ਆ। ਚਲੋ ਕਈ ਵਾਰੀ ਹੋ ਸਕਦਾ ਬੰਦੇ ਨੂੰ ਘਾਟਾ ਹੀ ਪੈ ਜਾਂਦਾ, ਕਈ ਵਾਰੀ ਹੌਸਲਾ ਛੱਡ ਜਾਂਦੇ ਆ ਬੰਦੇ, ਪਰ ਹੌਸਲਾ ਛੱਡਣ ਵਾਲਾ ਕੰਮ ਨਹੀਂ ਬਾਈ ਜੀ। ਆਹ ਦੇਖੋ ਕਾਟੂ ਮਾਲ 'ਚ ਵੀ ਕਿੱਡੇ ਸੋਹਣੇ ਸੋਹਣੇ ਨਗ ਆਏ ਪਏ ਆ ਬਾਈ ਜੀ। ਧੰਨਵਾਦ ਬਾਈ ਜੀ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਮੈਂਟ ਜ਼ਰੂਰ, ਤਾਂ ਕਿ ਜੋ ਕਿ ਸਾਡੀ ਹੌਸਲਾ ਵਧੇ ਸਾਡਾ, ਅਗਲੀ ਵਾਰੀ ਅਸੀਂ ਹੋਰ ਵੀ ਕਾਟੂ ਮਾਲ ਦੀ ਵੀਡੀਓ ਬਣਾ ਕੇ ਤੁਹਾਨੂੰ ਦਿਖਾਈਏ। ਧੰਨਵਾਦ ਬਾਈ ਜੀ।